ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਦਰਸ਼ਕ ਆਏ ਆ, ਆ ਜਾਓ। ਅਸੀਂ championship ਰੱਖੀ ਸੀਗੀ ਜੀ 1 ਮਾਰਚ ਨੂੰ, 6 ਮਹੀਨੇ ਪਹਿਲਾਂ। 1 ਸਾਲ ਦੀ ਸਾਡੀ ਪਲੈਨਿੰਗ ਚੱਲ ਰਹੀ ਸੀ। ਅਸੀਂ ਸਾਰੇ ਪਲੇਅਰਾਂ ਨਾਲ ਪਹਿਲਾਂ ਗੱਲ ਕੀਤੀ, ਟੀਮਾਂ ਨਾਲ ਗੱਲ ਕੀਤੀ। ਸਭ ਤੋਂ ਪਹਿਲਾਂ ਟੋਨੇ ਭਾਜੀ ਨਾਲ ਗੱਲ ਕੀਤੀ ਵੀ ਭਾਜੀ, ਪਲੈਨਿੰਗ ਚੱਲ ਰਹੀ ਸੀ। ਅਸੀਂ ਸਾਰੇ ਪਲੇਅਰਾਂ ਨਾਲ ਪਹਿਲਾਂ ਗੱਲ ਕੀਤੀ, ਟੀਮਾਂ ਨਾਲ ਗੱਲ ਕੀਤੀ। ਸਭ ਤੋਂ ਪਹਿਲਾਂ ਟੋਨੇ ਭਾਜੀ ਨਾਲ ਗੱਲ ਕੀਤੀ ਵੀ ਭਾਜੀ, 1 ਮਾਰਚ ਦਾ ਕਿਤੇ ਮੈਚ ਨਾ ਰੱਖਿਓ। ਮਜਬੂਰੀ ਬਣ ਗਈ ਇਹਨਾਂ ਦੀ ਵੀ ਪਤਾ ਨਹੀਂ ਹੁਣ ਮੀਂਹ ਕਰਕੇ ਮੈਚ ਕੈਂਸਲ ਹੋ ਗਿਆ ਤੇ ਇਹਨਾਂ ਨੂੰ ਮੈਚ ਰੱਖਣਾ ਪੈ ਗਿਆ, ਕਿਉਂਕਿ ਰੱਖੀ ਅਸੀਂ championship ਸੀ। ਸਾਡੀ ਜਿਹੜੀ ਕੱਲ੍ਹ ਦਾ ਪਰਸੋਂ ਦਾ ਸਾਡਾ ਜ਼ੋਰ ਲੱਗਾ, ਉਹ ਸਾਨੂੰ ਪਤਾ ਵੀ ਕਿੰਨਾ ਜ਼ੋਰ ਲੱਗਾ। ਏਦਾਂ ਸਾਡੇ ਨਾਲ ਨਹੀਂ ਹੋਣਾ ਚਾਹੀਦੀ, ਕਿਉਂਕਿ ਅਸੀਂ ਪੁਰਾਣੇ ਪਲੇਅਰ ਸੀਗੇ Kabaddi ਦੇ, ਮੈਚ ਲੱਗੇ ਸੀ ਕਰਾਉਣ। ਅਸੀਂ ਕਿਸੇ ਨੂੰ ਇਹ ਬਲੇਮ ਨਹੀਂ ਕਰਦੇ, ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਨੈਕਸਟ ਟਾਈਮ ਤੁਸੀਂ ਕੋਈ ਵੀ ਪ੍ਰੋਗਰਾਮ ਰੱਖਣਾ ਆ, ਪਲੀਜ਼ ਸਾਡੀ ਰਿਕੁਐਸਟ ਆ ਹਰੇਕ ਜ਼ਿਲ੍ਹਿਆਂ ਨੂੰ ਕਿ ਉਹ ਜਿਹੜਾ ਕਿਸੇ ਦਾ ਕੰਮ ਉਲੀਕਿਆ ਹੁੰਦਾ, ਉਹਨੂੰ ਆਪਾਂ ਜੇ ਖਰਾਬ ਕਰਦੇ ਹਾਂ ਤੇ ਉਹ ਚੰਗੀ ਗੱਲ ਨਹੀਂ। ਟੋਨੇ ਭਾਜੀ ਨੂੰ ਬੇਨਤੀ ਕੀਤੀ ਵੀ ਭਾਜੀ ਤੁਸੀਂ ਇੱਥੇ ਆਓ ਜ਼ਰੂਰ, ਕਿਉਂਕਿ ਸਾਨੂੰ ਦਰਸ਼ਕਾਂ ਨੇ ਕਹਿਣਾ ਸੀਗਾ ਵੀ ਤੁਸੀਂ ਖਰੇ ਜਾਣ ਬੁੱਝ ਕੇ ਸਾਡੇ ਧੋਖਾ ਕੀਤਾ ਜਾਂ ਕੁਛ championship ਰੱਖ ਕੇ ਤੁਸੀਂ ਕੁਛ ਹੋਰ ਕੀਤਾ। ਅਸੀਂ ਟੋਨੇ ਭਾਜੀ ਨੂੰ ਕਹਿੰਦੇ ਆ ਵੀ ਦੋ ਸ਼ਬਦ ਤੁਸੀਂ ਬੋਲ ਦਿਓ ਕਿ ਜੋ ਵੀ ਸੀਗਾ, ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਕੋਈ ਏਦਾਂ ਨਹੀਂ ਤੁਹਾਨੂੰ ਬਲੇਮ ਕਰਦੇ, ਪਰ ਤੁਸੀਂ ਇਹਨਾਂ ਨਾਲ ਵਾਅਦਾ ਕੀਤਾ ਵੀ ਭਲਵਾਨ ਮੈਂ ਆਊਂਗਾ। ਇਹਨਾਂ ਦੀ ਵਾਈਫ ਠੀਕ ਨਹੀਂ ਗੇ, ਲੇਕਿਨ ਇਹ ਫਿਰ ਵੀ ਆਏ। ਇਹਨਾਂ ਦੇ ਨਾਂ ਦੇ ਇੱਕ ਵਾਰੀ ਪਲੀਜ਼ ਤਾੜੀਆਂ ਮਾਰ ਦਿਓ, ਕਿਉਂਕਿ ਭਰੇ ਮੇਲੇ 'ਚ ਪਹੁੰਚੇ ਆ। ਦੋ ਸ਼ਬਦ ਭਾਜੀ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂ ਭਾਜੀ ਹੁਣਾਂ ਨੇ, ਪੰਮੇ ਧੰਜੂ ਭਾਜੀ ਹੁਣਾਂ ਨੇ, ਦੁੱਲੇ ਵੀਰ ਨੇ, ਸਾਰੇ ਸੀਨੀਅਰ ਪਲੇਅਰਾਂ ਨੇ ਸਾਡੇ ਨਾਲ ਤਕਰੀਬਨ 5-6 ਮਹੀਨੇ ਪਹਿਲਾਂ ਇਹ ਸਲਾਹ ਮਸ਼ਵਰਾ ਕਰਕੇ championship ਰੱਖੀ ਸੀ ਕਿ ਆਪਾਂ ਇੱਦਾਂ ਇੱਦਾਂ ਕਰਾ ਰਹੇ ਹਾਂ। ਜਿਹੜੀ 1 ਮਾਰਚ ਦੀ ਡੇਟ ਹੈ, ਇਹਨਾਂ ਨੇ ਕਿਹਾ ਸੀ ਵੀ ਅਸੀਂ 1 ਮਾਰਚ ਨੂੰ ਕਰਾਉਣੀ ਹੈ championship, ਵੀ ਤੁਸੀਂ ਮੇਜਰ ਲੀਗ ਵੱਲੋਂ 1 ਮਾਰਚ ਤਰੀਕ ਜਿਹੜੀ ਉਹ ਫ੍ਰੀ ਰੱਖਿਓ। ਪਰਮਾਤਮਾ ਜਾਣਦਾ, ਅਸੀਂ ਉਹ 1 ਤਰੀਕ ਫ੍ਰੀ ਰੱਖੀ ਵੀ, ਅੱਜ ਤੱਕ ਵੀ ਸਾਡੀ 1 ਮਾਰਚ ਫ੍ਰੀ ਸੀ। ਪਰ ਜਿਹੜਾ ਪਰਸੋਂ ਮੀਂਹ ਪਿਆ, ਸਾਡਾ ਜੜਾਮ ਦਾ ਉਸ ਦਿਨ Kabaddi ਕੱਪ ਸੀ, ਉਸ ਮੀਂਹ ਦੇ ਕਾਰਨ ਜਿਹੜੇ ਆ ਹਾਲਾਤ ਬਣ ਗਏ, ਸਾਨੂੰ ਉੱਥੇ 27 ਵਾਲਾ ਮੈਚ ਅੱਜ ਕਰਾਉਣਾ ਪੈ ਰਿਹਾ। ਸਾਡੀਆਂ ਵੀ ਮਜਬੂਰੀਆਂ ਹੈ, ਕਿਉਂਕਿ ਅਸੀਂ ਸੰਦੀਪ ਦੀ ਬਰਸੀ ਤੋਂ ਪਹਿਲਾਂ ਪਹਿਲਾਂ ਸਾਡਾ ਇਹ ਪ੍ਰੋਗਰਾਮ ਹੁੰਦਾ ਹੈ ਕਿ ਆਪਾਂ ਮੇਜਰ ਲੀਗ ਦੇ ਜਿਹੜੇ ਕੱਪ ਆ ਉਹ ਸਮਾਪਤ ਕਰਨੇ ਆ, ਤਾਂ ਕਰਕੇ ਸਾਡੀ ਇਹ ਮਜਬੂਰੀ ਬਣ ਗਈ। ਅਸੀਂ ਸੰਗਤ ਤੋਂ ਮਾਫੀ ਵੀ ਚਾਹੁੰਦੇ ਆ। ਬਾਕੀ ਦੂਸਰੀ ਗੱਲ, ਕੋਈ ਕਈ ਵਾਰ ਕਈ ਮੇਰੇ ਭਰਾ ਗਲਤ ਰੰਗ ਦੇ ਦਿੰਦੇ ਨੇ, ਪਰ ਉਦਾਂ ਦੀ ਕੋਈ ਗੱਲ ਨਹੀਂ। ਸੋਨੂ ਹੁਣੀ, ਪੰਮੇ ਵੀਰ ਹੁਣੀ, ਦੁੱਲਾ ਭਰਾ ਸਾਡਾ ਸਾਨੂੰ ਘੱਟੋ ਘੱਟ 25 ਤੋਂ 30 ਸਾਲ ਦੇ ਜਾਣਦੇ ਆ। ਅਸੀਂ ਇਕੱਠੇ ਇਹਨਾਂ ਗਰਾਊਂਡਾਂ 'ਚ ਵਿਚਰਦੇ ਰਹੇ ਆ। ਇਹਨਾਂ ਨਾਲ ਸਾਡਾ ਦਿਲੋਂ ਪਿਆਰ ਹੈ। ਕੋਈ ਜਾਣ ਬੁੱਝ ਕੇ ਇਦਾਂ ਦੀ ਕੋਈ ਗੱਲ ਨਹੀਂ ਕੀਤੀ, ਬਾਕੀ ਵਾਹਿਗੁਰੂ ਜਾਣਦਾ। ਅਸੀਂ ਭਰਾ ਹੁਣਾਂ ਦੇ ਨਾਲ ਦਿਨ ਰਾਤ ਹਰ ਵੇਲੇ ਖੜੇ ਆ।